ਜਿਹੜਾ ਹਰ ਵੇਲੇ ਤੰਗੀਆਂ 'ਚ ਚੂਰ ਹੁੰਦਾ ਏ, ਮੌਜਾਂ ਕੋਲੋਂ ਦੂਰ ਮਜ਼ਦੂਰ ਹੁੰਦਾ ਏ। ਕਿਰਤੀ ਲੋਕਾਂ ਦੇ ਦਰਦ ਦੀ ਚੱਲ ਰਹੀ ਕੜੀ ਤਹਿਤ ਅੱਜ ਆਪਾਂ ਪੇਸ਼ ਕਰਨ ਜਾ ਰਹੇ ਹਾਂ ਇਸ ਦਾ ਤੀਸਰਾ ਭਾਗ। ਸੋ ਅੱਜ ਦੀ ਰਚਨਾ ਸਾਨੂੰ ਲਿਖ ਕੇ ਭੇਜੀ ਹੈ ਲੇਖਕ ਤੇ ਕਬੱਡੀ ਕਮੈਂਟਰ ਚਮਕੌਰ ਸਿੰਘ ਟਹਿਣਾ ਜੀ ਨੇ। ਸੋ ਆਓ ਦੇਖਦੇ ਹਾਂ ਉਹਨਾਂ ਨੇ ਆਪਣੇ ਤਰੀਕੇ ਦੇ ਨਾਲ ਮਜ਼ਦੂਰਾਂ ਦੇ ਹੱਕ ਦੀ ਗੱਲ ਕਿਵੇਂ ਕੀਤੀ ਹੈ। ਉਹਨਾਂ ਮਜ਼ਦੂਰਾਂ ਦੀ ਜੋ ਕਿ ਦਿਨ ਰਾਤ ਮਿੱਟੀ ਨਾਲ ਮਿੱਟੀ ਹੋ ਕੇ ਕੰਮ ਕਰਦੇ ਹਨ, ਕਿਰਤ ਕਰਦੇ ਹਨ ਤੇ ਬੜੀ ਮੁਸ਼ਕਲ ਦੇ ਨਾਲ ਆਪਣੇ ਘਰ ਦਾ ਗੁਜ਼ਾਰਾ ਕਰਦੇ ਹਨ, ਭਾਵੇਂ ਕਿ ਲੱਕ ਤੋੜਵੀਂ ਮਹਿੰਗਾਈ ਉਹਨਾਂ ਦੀਆਂ ਸਾਰੀਆਂ ਖੁਸ਼ੀਆਂ ਨੂੰ ਚੂਰ ਕਰ ਦਿੰਦੀ ਹੈ, ਉਹਨਾਂ ਦੇ ਐਸ਼ੋ ਆਰਾਮ ਤੇ ਮੌਜਾਂ ਨਾਲੋਂ ਉਹਨਾਂ ਨੂੰ ਕਾਫੀ ਦੂਰ ਕਰ ਦਿੰਦੀ ਹੈ। ਪਰ ਫਿਰ ਵੀ ਇੱਕ ਕਿਰਤੀ ਬੰਦਾ ਰੱਬ ਦਾ ਸ਼ੁਕਰ ਕਰਕੇ ਕਿਸ ਤਰ੍ਹਾਂ ਆਪਣੀ ਜ਼ਿੰਦਗੀ ਬਤੀਤ ਕਰਦਾ ਹੈ, ਆਪਣਾ ਜੀਵਨ ਬਤੀਤ ਕਰਦਾ ਹੈ, ਆਓ ਆਪਾਂ ਦੇਖਦੇ ਹਾਂ। ਕਹਿੰਦੇ ਮਿੱਟੀ ਨਾਲ ਮਿੱਟੀ ਹੋ ਕੇ ਮਿਹਨਤ ਜੋ ਕਰਦਾ, ਮਿੱਟੀ ਨਾਲ ਮਿੱਟੀ ਹੋ ਕੇ ਮਿਹਨਤ ਜੋ ਕਰਦਾ, ਉਹਨੂੰ ਪੁੱਛੋ ਹੁੰਦਾ ਏ ਗੁਜ਼ਾਰਾ ਕਿਵੇਂ ਕਰਦਾ। ਜਿਹੜਾ ਤੰਗੀਆਂ 'ਚ ਹਰ ਵੇਲੇ ਚੂਰ ਹੁੰਦਾ ਏ, ਮੌਜਾਂ ਕੋਲੋਂ ਦੂਰ ਮਜ਼ਦੂਰ ਹੁੰਦਾ ਏ। ਕਹਿੰਦੇ ਕੀ ਉਹਨੇ ਖਾਣਾ ਤੇ ਕੀ ਲੈਣਾ ਏ ਹੰਢਾ ਜੀ, ਕੀ ਉਹਨੇ ਖਾਣਾ ਤੇ ਕੀ ਲੈਣਾ ਏ ਹੰਢਾ ਜੀ, ਵਧੀ ਮਹਿੰਗਾਈ ਖੋਣ ਦਿੰਦੀ ਆ ਸੁਕਾ ਜੀ। ਸੱਚ ਜਾਣਿਓ ਜੀ ਬੜਾ ਮਜਬੂਰ ਹੁੰਦਾ ਏ, ਮੌਜਾਂ ਕੋਲੋਂ ਦੂਰ ਮਜ਼ਦੂਰ ਹੁੰਦਾ ਏ। ਸੋ ਅੱਗੇ ਲਿਖਦੇ ਨੇ, ਕਹਿੰਦੇ ਹੱਡਾਂ ਤਾਈਂ ਸਾੜਦਾ ਗਰੀਬੀ ਵਾਲਾ ਸੇਕ ਆ, ਹੱਡਾਂ ਤਾਈਂ ਸਾੜਦਾ ਗਰੀਬੀ ਵਾਲਾ ਸੇਕ ਆ, ਫੇਰ ਵੀ ਉਹ ਆਖਦਾ ਇਹ ਤਾਂ ਮੇਰੇ ਲੇਖ ਆ। ਊਂ ਤਾਂ ਰੱਬ ਨੂੰ ਵੀ ਮੰਨਦਾ ਜ਼ਰੂਰ ਹੁੰਦਾ ਏ, ਮੌਜਾਂ ਕੋਲੋਂ ਦੂਰ ਮਜ਼ਦੂਰ ਹੁੰਦਾ ਏ। ਸੋ ਅਖੀਰਲੇ ਪੈਰੇ 'ਚ ਲਿਖਦੇ ਨੇ, ਕਹਿੰਦੇ ਜ਼ਿੰਦਗੀ ਜਿਉਂਦਾ ਨਹੀਂ ਉਹ ਦਿਨ ਬਸ ਕੱਟਦਾ, ਜਿਵੇਂ ਕੋਈ ਰੋਗੀ ਹੋਵੇ ਲੱਕ ਵਾਲੀ ਸੱਟ ਦਾ। ਚਮਕੌਰ ਟਹਿਣਿਆਂ ਨਾ ਉਹਦਾ ਕੋਈ ਗਰੂਰ ਹੁੰਦਾ ਏ, ਮੌਜਾਂ ਕੋਲੋਂ ਦੂਰ ਮਜ਼ਦੂਰ ਹੁੰਦਾ ਏ, ਮੌਜਾਂ ਕੋਲੋਂ ਦੂਰ ਮਜ਼ਦੂਰ ਹੁੰਦਾ ਏ। ਸੋ ਬਿਲਕੁਲ ਦੋਸਤੋ, ਜਿਹੜਾ ਕਿਰਤੀ ਬੰਦਾ ਹੁੰਦਾ ਹੈ ਉਹ ਐਸ਼ੋ ਆਰਾਮਾਂ ਤੋਂ, ਮੌਜਾਂ ਤੋਂ ਕਾਫੀ ਦੂਰ ਹੁੰਦਾ ਹੈ, ਕਿਉਂਕਿ ਇਹ ਮੌਜਾਂ ਵੀ ਤਾਂ ਹੀ ਮਾਣ ਸਕਦਾ ਹੈ ਜੇ ਉਸ ਨੂੰ ਆਪਣੀ ਬਣਦੀ ਮਿਹਨਤ ਦਾ ਮੁੱਲ ਮਿਲੇ। ਸੋ ਕਈ ਵਾਰ ਤਾਂ ਇਹ ਦੇਖਣ ਵਿੱਚ ਆਉਂਦਾ ਹੈ ਕਿ ਅਸੀਂ ਰੱਜੇ ਪੁੱਜੇ ਘਰੋਂ ਹੁੰਦੇ ਹਾਂ, ਪਰ ਕਿਰਤੀ ਲੋਕਾਂ ਦਾ ਅਕਸਰ ਹੱਕ ਮਾਰਦੇ ਰਹਿੰਦੇ ਹਾਂ। ਸੋ ਦੋਸਤੋ, ਅਸੀਂ ਮਕਾਨ ਬਣਾਉਂਦੇ ਹਾਂ ਜਾਂ ਕੋਈ ਹੋਰ ਕੰਮ ਕਰਾਉਂਦੇ ਹਾਂ, ਕਿਸੇ ਹੋਰ ਪਾਸਿਓਂ ਅਸੀਂ ਪੈਸੇ ਬਚਾ ਸਕਦੇ ਹਾਂ, ਪਰ ਕਦੇ ਵੀ ਹੱਡ ਤੋੜਵੀਂ ਮਿਹਨਤ ਕਰਨ ਵਾਲੇ ਕਿਰਤੀ ਲੋਕਾਂ ਦਾ ਹੱਕ ਨਾ ਮਾਰੀਏ। ਸੋ ਇੱਕ ਸਾਡੇ ਫੇਸਬੁੱਕ ਦੋਸਤ ਨੇ ਸਾਨੂੰ ਬੜਾ ਸੋਹਣਾ ਮੈਸੇਜ ਦਿੱਤਾ ਹੈ ਕਿ ਜੋ ਰਚਨਾਵਾਂ ਆਪਾਂ ਬੋਲਦੇ ਹਾਂ ਇਹਨੂੰ ਜ਼ਿਆਦਾਤਰ ਪੜ੍ਹੇ ਲਿਖੇ ਦੇਖ ਸਕਦੇ ਨੇ ਜਾਂ ਪੜ੍ਹੇ ਲਿਖੇ ਸੁਣ ਸਕਦੇ ਨੇ, ਪਰ ਬਹੁਤੇ ਐਸੇ ਕਿਰਤੀ ਲੋਕ ਨੇ, ਮਜ਼ਦੂਰ ਲੋਕ ਐਸੇ ਨੇ ਜਿਨ੍ਹਾਂ ਨੂੰ ਪੜ੍ਹਨਾ ਨਹੀਂ ਆਉਂਦਾ ਜਾਂ ਜਿਨ੍ਹਾਂ ਕੋਲ ਹਾਲੇ ਵੀ ਨੈੱਟ ਵਾਲੇ ਫੋਨਾਂ ਦੀ ਘਾਟ ਹੈ। ਪਰ ਇੱਥੇ ਥੋੜ੍ਹੀ ਜਿਹੀ ਆਪਾਂ ਵੀ ਕੋਸ਼ਿਸ਼ ਕਰ ਸਕਦੇ ਹਾਂ ਕਿ ਉਹਨਾਂ ਤੱਕ ਕਿਸੇ ਨਾ ਕਿਸੇ ਤਰੀਕੇ ਉਹਨਾਂ ਨੂੰ ਉਹਨਾਂ ਦੇ ਹੱਕ ਲਈ ਬੋਲੀ ਗੱਲ ਜ਼ਰੂਰ ਸੁਣਾਈਏ, ਤਾਂ ਕਿ ਘੱਟੋ ਘੱਟ ਕਿਰਤੀ ਲੋਕਾਂ ਦਾ ਹੌਸਲਾ ਵਧੇ ਤੇ ਉਹ ਆਪਣੇ ਹੱਕ ਲੈਣ ਲਈ ਤਕੜੇ ਹੋ ਸਕਣ। ਸੋ ਤੁਹਾਡਾ ਸਭ ਦਾ ਇਸ ਪੇਜ ਨਾਲ ਜੁੜਨ ਤੇ ਬਹੁਤ ਬਹੁਤ ਧੰਨਵਾਦ। ਬਾਕੀ ਕਿਸੇ ਤਰ੍ਹਾਂ ਦੇ ਗੀਤ ਸੰਗੀਤ ਦੇ ਕੰਮ ਪ੍ਰਤੀ ਸਾਡੇ ਸੁਰ ਸਿਮਰਨ ਸਟੂਡੀਓ ਮਾਨਸਾ ਦੇ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।